ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਇਸ ਵਾਰ ਦੀ ਸੰਥਿਆ ਕਰਨੀ ਹੈ। ਇੱਕ ਹਜ਼ਾਰ ਚੁਰਾਨਵੇਂ ਅੰਗ ਤੇ ਮਾਰੂ ਰਾਗ ਦੇ ਵਿੱਚ ਆਉਂਦੀ ਹੈ। ਇਸ ਵਾਰ ਦੇ ਵਿੱਚ ਬਹੁਤ ਕਠਿਨ ਸ਼ਬਦ ਨੇ, ਅੱਜ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ। ਮਾਰੂ ਵਾਰ ਮਹੱਲਾ ਪੰਜਵਾਂ, ਡਖਣੇ ਮਹੱਲਾ ਪੰਜਵਾਂ, ਮਹੱਲਾ ਪੰਜਵਾਂ, ਇੱਥੇ ਵੀ ਮਹੱਲਾ ਪੰਜਵਾਂ ਹੀ ਉਚਾਰਨ ਕਰਨਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਚਉ ਸੱਜਣ ਮੈਡਿਆ, ਇੱਥੇ ਵਿਸਰਾਮ ਹੈ। ਇਹਨੂੰ ਤੂੰ ਨਹੀਂ ਪੜ੍ਹ ਜਾਣਾ, ਤੂੰ ਦਲੈਂਕੜ ਲੱਗੀਆਂ ਤੇ ਟਿੱਪੀ ਨਹੀਂ ਲੱਗੀ, ਧਿਆਨ ਰੱਖਣਾ, ਟਿੱਪੀ ਤੋਂ ਰਹਿਤ ਪੜ੍ਹਨਾ। ਤੂੰ ਚਉ ਸੱਜਣ ਮੈਡਿਆ ਦੇਈ ਸਿਸ ਉਤਾਰ, ਨੈਣ ਮਹਿੰਜੇ ਤਰਸ ਦੇ। ਨੈਣ ਪਾਠ ਸੰਗਤ ਜੀ ਨੰਨੇ ਨੰਨਾ ਤੇ ਨਾਣਾ, ਪਿੱਛੇ ਨਾਣੇ ਦੀ ਆਵਾਜ਼ ਉਚਾਰਨ ਹੋਵੇ। ਮਹਿੰਜੇ ਮੰਮਾ ਸੰਬੰਧਕ ਲਾ ਕੇ ਉਚਾਰਨ ਕਰਨਾ। ਮਹਿੰਜੇ ਤਰਸ ਦੇ, ਇੱਥੇ ਵਿਸਰਾਮ ਹੈ, ਤਰਸ ਦੇ ਪਾਠ ਇਕੱਠਾ ਹੈ। ਕਦ ਪੱਸੀ, ਪੱਸੀ ਪਾਠ ਜਿਹੜਾ ਸੰਗਤ ਜੀ ਕੱਸ ਕੇ ਬੋਲਣਾ ਹੈ, ਅਧਕ ਲਾ ਕੇ। ਕਦ ਪੱਸੀ ਦੀਦਾਰ। ਮਹੱਲਾ ਪੰਜਵਾਂ। ਨੀਹੂ, ਨੀਹੂ ਪੜ੍ਹਨਾ ਨੰਨੇ ਨੂੰ ਵਿਹਾਰੀ ਤੇ ਹਾਏ ਔਂਕੜ ਹੈ। ਨੀਹੋ ਮਹਿੰਜਾ ਤਉ ਨਾਲ, ਇੱਥੇ ਵਿਸਰਾਮ ਹੈ। ਵਿਆਹ ਨੇਹ ਕੁੜਾਵੇ ਡੇਖ, ਕੁੜਾਵੇ ਉਚਾਰਨ ਕਰਨਾ ਦਲੈਂਕੜਾਂ ਦੇ ਨਾਲ। ਕੱਪੜ ਭੋਗ ਡਰਾਵਣੇ, ਜਿਚਰ ਪਿਰੀ ਨਾ ਡੇਖ, ਡਰਾਵਣੇ ਤੇ ਵਿਸਰਾਮ ਲਾਉਣਾ ਹੈ। ਮਹੱਲਾ ਪੰਜਵਾਂ। ਉੱਠੀ ਝਾਲੂ ਕੰਤੜੇ, ਇੱਥੇ ਵਿਸਰਾਮ ਹੈ। ਹਉ ਪੱਸੀ ਤੋ ਦੀਦਾਰ, ਦੀਦਾਰ ਨਹੀਂ ਕਹਿ ਦੇਣਾ, ਦੀਦਾਰ। ਕਾਜਲ ਹਰ ਤੰਬੋਲ ਰਸ, ਇੱਥੇ ਵਿਸਰਾਮ ਹੈ। ਬਿਨ ਪੱਸੇ ਹੱਬ ਰਸ ਛਾਰ। ਪੌੜੀ। ਤੂੰ ਸਾਹਿਬ ਅਗ, ਤੂੰ ਸੱਚਾ ਸਾਹਿਬ ਸੱਚ, ਇੱਥੇ ਵਿਸਰਾਮ ਹੈ। ਸੱਚ ਸਭ ਧਾਰਿਆ, ਗੁਰਮੁਖ ਕੀਤੋ ਥਾਟ ਸਿਰਜ ਸੰਸਾਰਿਆ। ਹਰ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਵਿਸਥਾਰਿਆ। ਨਵ ਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ। ਵੇਕੀ ਜੰਤ ਉਪਾਏ ਅੰਤਰ ਕਲ ਧਾਰਿਆ। ਕਲ ਪਾਠ ਸੰਗਤ ਜੀ ਪੋਲਾ। ਤੇਰਾ ਅੰਤ ਨਾ ਜਾਣੈ ਕੋਏ, ਜਾਣੈ ਕੋਏ ਤੇ ਵਿਸਰਾਮ ਹੈ। ਸੱਚ ਸਿਰਜਣ ਹਾਰਿਆ, ਤੂੰ ਜਾਣੈ ਸਭ ਬਿਦ, ਬਿਦ ਤੇ ਆਪ ਤੇ ਵਿਸਰਾਮ ਲਾਉਣਾ। ਤੂੰ ਜਾਣੈ ਸਭ ਬਿਦ ਆਪ, ਗੁਰਮੁਖ ਨਿਸਤਾਰਿਆ। ਡਖਣੇ ਮਹੱਲਾ ਪੰਜਵਾਂ। ਜੇ ਤੂੰ ਮਿੱਤਰ ਅਸਾਡੜਾ, ਇੱਥੇ ਵਿਸਰਾਮ ਹੈ। ਅਸਾਡੜਾ ਰਾੜੇ ਦੀ ਆਵਾਜ਼ ਉਚਾਰਨ ਹੋਵੇ। ਹਿੱਕ ਭੋਰੀ ਨਾ ਵੇਛੋੜ, ਵਿਛੋੜ ਨਹੀਂ ਕਹਿ ਦੇਣਾ, ਲਾਂ ਲੱਗੀ ਏ ਲਾਂ ਦੀ ਆਵਾਜ਼ ਵੇਛੋੜ। ਜੀਉ ਮਹਿੰਜਾ ਤੋ ਮੋਹਿਆ, ਕਦ ਪੱਸੀ ਜਾਨੀ ਤੋਹੇ, ਤੱਤੇ ਹੋੜਾ ਹਾਏ ਸਿਆਰੀ ਤੋਹੇ ਉਚਾਰਨ ਕਰਨਾ।
ਮਹੱਲਾ ਪੰਜਵਾਂ। ਦੁਰਜਨ ਤੂੰ ਜਲ ਪਹਾੜੀ, ਪਹਾੜੀ ਭੱਬੇ ਦੀ ਆਵਾਜ਼ ਤੇ ਹਾਹੇ ਦੀ ਆਵਾਜ਼ ਉਚਾਰਨ ਹੋਵੇ ਤੇ ਇੱਥੇ ਵਿਸਰਾਮ ਹੈ। ਵਿਛੋੜੇ ਮਰ ਜਾਹੇ, ਕੰਤਾ ਤੂੰ ਸੋ ਸੇਜੜੀ, ਇੱਥੇ ਵਿਸਰਾਮ ਹੈ। ਮੈਡਾ ਹੱਬੋ ਦੁੱਖ ਉਲਾਹੇ। ਮਹੱਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ, ਹੈ ਤੇ ਵਿਸਰਾਮ ਹੈ। ਵਿਛੋੜਾ ਹਉਮੈ ਰੋਗ, ਹਉਮੈ ਨਹੀਂ ਪੜ੍ਹ ਦੇਣਾ, ਹਉਮੈ ਦਲਾਵਾਂ ਦੇ ਨਾਲ। ਸੱਜਣ ਸੱਚਾ ਪਾਤ ਸਾਹੋ, ਪਾਤ ਸਾਹੋ, ਸੱਸੇ ਕੰਨਾ ਹਾਏ ਔਂਕੜ, ਪਾਤਸ਼ਾਹ ਨਹੀਂ ਕਹਿਣਾ, ਪਾਤ ਸਾਹੋ। ਜਿਸ ਮਿਲ ਕੀਚੈ ਭੋਗ, ਕੀਚੈ ਦਲਾਵਾਂ ਦੇ ਨਾਲ। ਪੌੜੀ। ਤੂੰ ਅਗਮ ਦਿਆਲ ਬੇਅੰਤ, ਤੇਰੀ ਕੀਮਤ ਕਹੈ ਕੌਣ, ਬੇਅੰਤ ਤੇ ਵਿਸਰਾਮ ਹੈ। ਕਹੇ ਨਹੀਂ ਪੜ੍ਹਨਾ, ਕਹੈ ਦਲਾਵਾਂ ਦੇ ਨਾਲ। ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭੌਣ, ਸੰਸਾਰ ਤੇ ਵਿਸਰਾਮ ਲਾਉਣਾ। ਤੇਰੀ ਕੁਦਰਤ ਕੋਇ ਨਾ ਜਾਣੈ, ਮੇਰੇ ਠਾਕੁਰ ਸਗਲ ਰੌਣ। ਤੁਧ ਅੱਪੜ ਕੋਇ ਨਾ ਸਕੈ, ਸਕੈ ਤੇ ਵਿਸਰਾਮ ਹੈ ਦਲਾਵਾਂ ਦੇ ਨਾਲ, ਸੱਕੇ ਨਹੀਂ ਕਹਿ ਦੇਣਾ, ਸਕੈ। ਤੂੰ ਅਬਿਨਾਸੀ ਜਗ ਉਧਰਨ। ਸੰਗਤ ਜੀ, ਜਿਹੜਾ ਉਧਰਨ ਪਾਠ ਹੈ ਇਹ ਇਕੱਠਾ ਹੀ ਉਚਾਰਨ ਕਰਨਾ। ਤੁਧ ਥਾਪੇ ਚਾਰੇ ਜੁਗ ਤੂੰ ਕਰਤਾ ਸਗਲ ਧਰਨ, ਜੁਗ ਤੇ ਵਿਸਰਾਮ ਲਾਉਣਾ, ਤੂੰ ਕਰਤਾ ਸਗਲ ਧਰਨ। ਤੁਧ ਆਵਣ ਜਾਣਾ ਕੀਆ, ਤੁਧ ਲੇਪ ਨਾ ਲੱਗੈ ਤ੍ਰਿਣ, ਲੱਗੇ ਨਹੀਂ ਪੜ੍ਹ ਦੇਣਾ, ਲੱਗੈ ਤ੍ਰਿਣ। ਜਿਸ ਹੋਵਹਿ ਆਪ ਦਿਆਲ, ਤਿਸ ਲਾਵਹਿ ਸਤਿਗੁਰ ਚਰਨ। ਤੂੰ ਹੋਰ ਹੋਰ ਤੂੰ ਪਾਏ ਨਾ ਲੱਭਈ ਲੱਭਹੀ। ਹੁਣ ਧਿਆਨ ਰੱਖਣਾ ਸੰਗਤ ਜੀ, ਜਿਹੜਾ ਇਸ ਦਾ ਉਚਾਰਨ ਹੈ ਇੱਥੇ ਤਾਂ ਵਿਸਰਾਮ ਲਾਉਣਾ ਲੱਭਹੀ ਤੇ। ਤੂੰ ਟਿੱਪੀ ਤੋਂ ਰਹਿਤ ਹੈ, ਤੂੰ ਹੋਵਰਤ ਹੋਰਤ ਇਕੱਠਾ ਪਾਠ ਹੈ, ਉਪਾਏ ਨਾ ਲੱਭਹੀ ਅਬਿਨਾਸੀ ਸ੍ਰਿਸ਼ਟ ਕਰਨ, ਸ੍ਰਿਸ਼ਟ ਇਕੱਠਾ ਉਚਾਰਨ ਕਰਨਾ, ਪੈਰ ਵਿੱਚ ਰਾਰਾ ਅੱਧਾ ਰਾਰਾ ਲੱਗਾ, ਸ੍ਰਿਸ਼ਟ ਕਰਨ। ਡਖਣੇ ਮਹੱਲਾ ਪੰਜਵਾਂ। ਜੇ ਤੂੰ ਵਤਹਿ ਅੰਗਣੇ। ਹੁਣ ਸੰਗਤ ਜੀ ਧਿਆਨ ਰੱਖਣਾ, ਇਹ ngੰਗਾ ਲੱਗਾ, ngੰਗਾ ਨੱਕ ਦੇ ਵਿੱਚ ਹਮੇਸ਼ਾ ਆਵਾਜ਼ ਕੱਢਦਾ ਹੈ, ਗਲੇ ਤੋਂ ਲੈ ਕੇ ਨੱਕ ਵਿੱਚ ਆਵਾਜ਼ ਆਉਂਦੀ ਏ ਤੇ ਇਸ ਦਾ ਉਚਾਰਨ ਹੈ ਅੰਗਣੇ, ਅੰਗਣੇ। ਇੱਕ ਟਿੱਪੀ ਦੀ ਆਵਾਜ਼ ਆ ਗਈ, ਇੱਕ ngੰਗੇ ਦੀ ਆਵਾਜ਼ ਆ ਗਈ। ਅੰਗਣੇ ਪਿੱਛੇ ਨਾਲ ਲੱਗਾ। ਜੇ ਤੂੰ ਵਤਹਿ ਅੰਗਣੇ ਹਬ ਧਰਤ ਸੁਹਾਵੀ ਹੋਏ, ਅੰਗਣੇ ਤੇ ਵਿਸਰਾਮ ਲਾਉਣਾ ਹੈ। ਹਿੱਕਸ ਕੰਤੈ ਬਾਹਰੀ, ਕੰਤੇ ਨਹੀਂ ਪੜ੍ਹ ਦੇਣਾ, ਕੰਤੈ ਬਾਹਰੀ ਇੱਥੇ ਵਿਸਰਾਮ ਹੈ। ਮੈਡੀ ਬਾਤ ਨਾ ਪੁੱਛੈ ਕੋਏ, ਪੁੱਛੈ ਦਲਾਵਾਂ ਦੇ ਨਾਲ ਉਚਾਰਨ ਕਰਨਾ।
ਮਹੱਲਾ ਪੰਜਵਾਂ। ਹੱਬੇ ਟੋਲ ਸੁਹਾਵਣੇ ਸਹੁ ਬੈਠਾ ਅੰਗਣ ਮੱਲ। ਇਹ ਪਾਠ ਫਿਰ ਅੱਗੇ ਆ ਗਿਆ, ਆਪਾਂ ਪਿੱਛੇ ਪੜ੍ਹ ਕੇ ਆਏ ਹਾਂ। ਅੰਗਣ, ਅੰਗਣ ਨੱਕ ਦੇ ਵਿੱਚ। ਮੱਲ ਪਹੀ ਨਾ ਵੰਜੈ ਬਿਰਥੜਾ, ਜੋ ਘਰ ਆਵੈ ਚੱਲ। ਇਹ ਮੱਲ ਪਾਠ ਚੱਲ ਪਾਠ ਸੰਗਤ ਜੀ ਕੱਸ ਕੇ ਹੈ, ਧਿਆਨ ਰੱਖਣਾ। ਬਿਰਥੜਾ ਤੇ ਪਹੀ ਨਾ ਵੰਜੈ, ਵੰਜੈ ਉਚਾਰਨ ਕਰਨਾ। ਵਾਵਾ ਤੇ ਨਈਆਂ ਲੱਗਾ ਅੱਗੇ, ਬਿਰਥੜਾ ਇੱਥੇ ਵਿਸਰਾਮ ਹੈ। ਜੋ ਘਰ ਆਵੈ, ਆਵੇ ਨਹੀਂ ਪੜ੍ਹਨਾ, ਆਵੈ ਚੱਲ। ਮਹੱਲਾ ਪੰਜਵਾ। ਸੇਜ ਵਿਛਾਈ ਕੰਤ ਕੂ, ਕੂ ਤੇ ਵਿਸਰਾਮ ਕੀਆ ਹਬ ਸੀਗਾਰ, ਸਿਗਾਰ ਨਹੀਂ ਕਹਿ ਦੇਣਾ, ਸੀਗਾਰ। ਇਤੀ ਮੰਝ ਨਾ ਸਮਾਵਣੀ, ਮੰਝ ਨੰਨੇ ਝੱਜਾ ਲੱਗਾ, ਉੱਤੇ ਟਿੱਪੀ ਲੱਗੀ ਹੈ ਮੰਮੇ ਦੇ, ਧਿਆਨ ਰੱਖਣਾ। ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾ, ਗਲ ਪਾਠ ਜਿਹੜਾ ਸੰਗਤ ਜੀ ਪੋਲਾ ਹੈ, ਗੱਲ ਨਹੀਂ ਕਹਿ ਦੇਣਾ, ਗਲ। ਜੇ ਗਲ ਪਹਿਰਾ ਹਾਰ ਪੌੜੀ। ਤੂੰ ਪਾਰ ਬ੍ਰਹਮ ਪਰਮੇਸ਼ਰ ਜੋਨ ਨਾ ਆਵਹੀ, ਤੂੰ ਹੁਕਮੀ ਸਾਜੈ ਸ੍ਰਿਸ਼ਟ ਸਾਜ ਸਮਾਵਹੀ। ਤੇਰਾ ਰੂਪ ਨ ਜਾਈ ਲਖਿਆ ਕਿਉ ਤੁਝਹਿ ਧਿਆਵਈ, ਤੂੰ ਸਭ ਮਹਿ ਵਰਤਹਿ ਆਪ ਕੁਦਰਤ ਦਿਖਾਵਹੀ। ਆਪ ਤੇ ਵਿਸਰਾਮ ਹੈ। ਤੇਰੀ ਭਗਤ ਭਰੇ ਭੰਡਾਰ ਤੋਟ ਨਾ ਆਵਹੀ। ਇਹ ਰਤਨ, ਇੱਥੇ ਹੁਣ ਸੰਗਤ ਜੀ ਧਿਆਨ ਰੱਖਣਾ, ਹਾਹੇ ਨੂੰ ਸਿਹਾਰੀ ਲੱਗੀ ਏ, ਈੜੀ ਨੂੰ ਲਾ ਏ, ਇਹ ਇਹ ਉਚਾਰਨ ਕਰਨਾ। ਰਤਨ ਜਵੇਹਰ ਲਾਲ ਕੀਮ ਨਾ ਪਾਵਹੀ, ਜਿਸ ਹੋਵੈ ਆਪ ਦਇਆਲ ਤਿਸ ਸਤਿਗੁਰ ਸੇਵਾ ਲਾਵਹੀ। ਤਿਸ ਕਦੇ ਨ ਆਵੈ ਤੋਟ ਜੋ ਹਰ ਗੁਣ ਗਾਵਹੀ। ਸੋ ਸੰਗਤ ਜੀ, ਤਿੰਨ ਸ਼ਲੋਕ ਆਪਣੇ ਸੰਪੂਰਨ ਹੋ ਗਏ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ 'ਤੇ ਤੁਹਾਨੂੰ ਸਾਰੀ ਸੰਥਿਆ ਮਿਲ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।